28 ਅਕਤੂਬਰ ਦੇ ਨਵੇਂ ਰਿਸ਼ਤੇ ਨੇ ਜੀ। ਪਰਿਵਾਰਾਂ ਦੇ ਫੋਨ ਨੰਬਰ ਸਮੇਤ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰੋ ਤੇ ਲਾਲ ਪੱਟੀ ਵਾਲੇ ਨੰਬਰ ਤੇ ਐਡ ਦੇਣ ਲਈ ਸਾਡੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਰਚਨਦੀਪ ਦੁਆ, ਪਤਾ ਅੰਮ੍ਰਿਤਸਰ ਸਾਹਿਬ ਤੋਂ ਹੈ ਜੀ ਮੁੰਡਾ, ਕਾਸਟ ਇਹਨਾਂ ਦੀ ਅਰੋੜਾ ਤੇ ਦੁਆ, ਉਮਰ 13/7/1987 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ, ਕੱਦ 5 ਫੁੱਟ 10 ਇੰਚ ਹੈ, ਪੜ੍ਹਾਈ ਅੰਡਰ ਗ੍ਰੈਜੂਏਟ ਹੈ ਜੀ ਮੁੰਡਾ। ਭਰਾ ਇਹਨਾਂ ਦੇ ਦੋ ਮੈਰਿਡ ਨੇ, ਇੱਕ ਅਨਮੈਰਿਡ ਹੈ ਜੀ। ਆਪਣਾ ਬਿਜ਼ਨਸ ਕਰਦੇ ਨੇ ਜੀ, ਕੰਮਕਾਰ ਹੈ, ਬਿਜ਼ਨਸ ਹੈ ਜੀ ਆਈਸਕ੍ਰੀਮ ਦਾ, ਮੈਨੂਫੈਕਚਰਰ ਦਾ। ਪਿਤਾ ਇਹਨਾਂ ਦੇ ਜਗਮੋਹਨ ਸਿੰਘ ਨੇ ਜੀ, ਮਾਤਾ ਕਿਰਨਵੀਰ ਕੌਰ ਐਕਸਪਾਇਰ ਨੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਇਹਨਾਂ ਦੇ ਬ੍ਰਦਰ ਦਾ ਹੈ ਜੀ, ਨਾਮ ਗਗਨਦੀਪ ਸਿੰਘ ਦੁਆ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਅਰੋੜਾ ਤੇ ਦੁਆ ਹੈ ਜੀ, ਉਮਰ 16/10/1984 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਇਹਨਾਂ ਦਾ 5 ਫੁੱਟ 10 ਇੰਚ ਹੈ ਜੀ, ਪੜ੍ਹਾਈ ਇਹਨਾਂ ਨੇ ਗ੍ਰੈਜੂਏਟ ਕਰੀ ਹੋਈ ਹੈ। ਭਰਾ ਦੋ ਮੈਰਿਡ ਨੇ ਜੀ, ਇੱਕ ਅਨਮੈਰਿਡ ਹੈ। ਆਪਣਾ ਬਿਜ਼ਨਸ ਕਰਦੇ ਨੇ ਜੀ ਭਰਾ ਇਹਨਾਂ ਦੇ ਤੇ ਮੁੰਡੇ ਦਾ ਕੰਮ ਕਾਰ ਹੈ ਜੀ, ਮੁੰਡੇ ਦਾ ਵੀ ਆਪਣਾ ਬਿਜ਼ਨਸ ਹੈ ਆਈਸਕ੍ਰੀਮ ਮੈਨੂਫੈਕਚਰਰ ਦਾ। ਪਿਤਾ ਇਹਨਾਂ ਦੇ ਜਗਮੋਹਨ ਸਿੰਘ ਨੇ ਜੀ, ਮਾਤਾ ਕਿਰਨਵੀਰ ਕੌਰ ਐਕਸਪਾਇਰ ਨੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ, ਘਰੇਲੂ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੇਸ਼ਵ ਰਿਸ਼ੀ, ਪਤਾ ਲੁਧਿਆਣਾ ਤੋਂ ਹੈ ਜੀ ਮੁੰਡਾ, ਕਾਸਟ ਇਹਨਾਂ ਦੀ ਬ੍ਰਾਹਮਣ ਹੈ, ਉਮਰ 24/4/1999 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਮੁੰਡੇ ਦਾ 5 ਫੁੱਟ 9 ਇੰਚ ਹੈ, ਪੜ੍ਹਾਈ ਮੁੰਡੇ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ, ਬੀਟੈਕ ਡਿਪਲੋਮਾ। ਭੈਣਾਂ ਇਹਨਾਂ ਦੀਆਂ ਚਾਰ ਨੇ ਜੀ, ਆਲ ਮੈਰਿਡ ਨੇ ਜੀ। ਪਿਤਾ ਇਹਨਾਂ ਦੇ ਆਰਮੀ ਤੋਂ ਰਿਟਾਇਰਡ ਨੇ। ਸੋ ਕੰਮਕਾਰ ਹੈ ਜੀ, ਜੌਬ ਕਰਦੇ ਨੇ ਪ੍ਰਾਈਵੇਟ ਲਿਮਟਿਡ ਫਰਮ ਦੇ ਵਿੱਚ ਤੇ ਸੈਲਰੀ 32,000 ਰੁਪਈਆ ਮਹੀਨਾ। ਮੁੰਡੇ ਦਾ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ, ਵੈਸ਼ਨੋ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਲਦੀਪ ਸਿੰਘ ਉੱਬੀ, ਪਤਾ ਏਰੀਆ ਜਗਰਾਉਂ ਤੋਂ ਹੈ ਜੀ ਇਹ ਮੁੰਡਾ, ਕਾਸਟ ਇਹਨਾਂ ਦੀ ਰਾਮਗੜ੍ਹੀਆ, ਗੋਤ ਇਹਨਾਂ ਦੀ ਉੱਬੀ ਹੈ ਜੀ ਤੇ ਜਗਦੀਓ। ਉਮਰ 10/7/1991 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ ਤੇ ਜਨਮ ਟਾਈਮ ਹੈ 1:15 PM। ਕੱਦ ਮੁੰਡੇ ਦਾ 5 ਫੁੱਟ 9 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ITI welder ਦੀ, ਡਿਪਲੋਮਾ ਕਰਿਆ ਜੀ ਆਟੋਮੋਬਾਈਲ ਦਾ। ਭੈਣਾਂ ਮੁੰਡੇ ਦੀਆਂ ਦੋ ਮੈਰਿਡ ਨੇ ਜੀ ਤੇ ਮੁੰਡੇ ਦਾ ਕੰਮਕਾਰ ਹੈ ਜੀ ਵਰਕਸ਼ਾਪ ਹੈ ਮੁੰਡੇ ਦੀ ਕਾਰ ਸਰਵਿਸ ਦੀ, ਬਹੁਤ ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ ਮੁੰਡੇ ਕੋਲ। ਪਿਤਾ ਇਹਨਾਂ ਦੇ ਸੁਰਜੀਤ ਸਿੰਘ ਨੇ, ਮਾਤਾ ਗੁਰਮੀਤ ਕੌਰ ਨੇ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ ਜੀ, ਪੜ੍ਹੀ ਲਿਖੀ ਹੋਵੇ ਕੁੜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਮਨਦੀਪ ਕੁਮਾਰ ਲਾਂਬੜਾ, ਕਲਿਆਣਪੁਰ ਜਲੰਧਰ ਤੋਂ ਹੈ ਜੀ ਰਿਸ਼ਤਾ ਇਹ। ਕਾਸਟ ਇਹਨਾਂ ਦੀ ਛੀਂਬੇ ਹੈ ਜੀ, ਗੋਤ ਇਹਨਾਂ ਦਾ ਤੋਹਾਨੀ ਹੈ। ਉਮਰ ਮੁੰਡੇ ਦੀ 14/11/1999 ਦੇ ਵਿੱਚ ਜਨਮ ਹੈ ਜੀ। ਜਨਮ ਟਾਈਮ ਇਹਨਾਂ ਦਾ 4:08 ਹੈ ਜੀ PM ਦਾ। ਜਨਮ ਸਥਾਨ ਜਲੰਧਰ ਦੇ ਵਿੱਚ ਹੈ ਜੀ। ਕੱਦ ਮੁੰਡੇ ਦਾ 5 ਫੁੱਟ 7 ਇੰਚ ਹੈ। ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ ਕਰੀ ਹੋਈ ਹੈ ਜੀ। ਭੈਣ ਇਹਨਾਂ ਦੀ ਕੋਈ ਨਹੀਂ, ਭਰਾ ਇੱਕ ਹੈ ਜੀ, ਸਪੇਨ ਦੇ ਵਿੱਚ PR ਹੈ ਇਹਨਾਂ ਦਾ ਭਰਾ। ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕਰਿਆਨੇ ਦੀ ਦੁਕਾਨ ਸੰਭਾਲਦੇ ਨੇ ਜੀ ਮਾਤਾ ਇਹਨਾਂ ਦੇ ਘਰ ਦੇ ਵਿੱਚ। ਕੰਮਕਾਰ ਹੈ ਜੀ ਮੁੰਡੇ ਦਾ, ਮੁੰਡਾ ਵਰਕ ਕਰਦਾ ਪ੍ਰੋਫੈਸ਼ਨ ਬੁਟੀਕ ਦੇ ਵਿੱਚ। 25,000 ਰੁਪਈਆ ਮੁੰਡੇ ਦੀ ਤਨਖਾਹ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਸੋ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ। ਕਾਸਟ ਇਹਨਾਂ ਦੀ ਛੀਂਬਾ ਸਿੱਖ ਹੈ ਜੀ। ਗੋਤ ਇਹਨਾਂ ਦਾ ਸੱਗੂ ਹੈ। ਉਮਰ 23 ਮਈ 1997 ਦੇ ਵਿੱਚ ਜਨਮ ਹੈ ਜੀ। ਕੱਦ ਮੁੰਡੇ ਦਾ 6 ਫੁੱਟ 1 ਇੰਚ ਹੈ ਜੀ। ਭੈਣ ਇੱਕ ਮੈਰਿਡ ਹੈ। ਕੰਮਕਾਰ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ ਹੈ ਵਿਜ਼ਟਰ ਵੀਜ਼ੇ ਦੇ ਉੱਪਰ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ ਪਰਿਵਾਰ ਦੀ, ਕੈਨੇਡਾ ਦੇ ਵਿੱਚ PR ਹੋਵੇ। ਜਾਤੀ ਬੰਧਨ ਕੋਈ ਨਹੀਂ ਜੀ, ਕਿਸੇ ਵੀ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿਧਾਰਥ, ਪਤਾ ਦੀਨਾ ਨਗਰ ਤੋਂ ਹੈ ਜੀ ਰਿਸ਼ਤਾ ਇਹ। ਕਾਸਟ ਮੁੰਡੇ ਦੀ ਬ੍ਰਾਹਮਣ ਤੇ ਸਿਧਾਰਥੀ ਆ। ਗੋਤ ਇਹਨਾਂ ਦਾ ਭਾਰਦਵਾਜ ਹੈ ਜੀ। ਉਮਰ ਮੁੰਡੇ ਦੀ 30/11/1996 ਦੇ ਵਿੱਚ ਹੈ ਜੀ ਤੇ ਜਨਮ ਟਾਈਮ ਹੈ 4:39 AM ਸਵੇਰ ਦਾ ਸਮਾਂ ਜੀ। ਕੱਦ ਮੁੰਡੇ ਦਾ 5 ਫੁੱਟ 7 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ LBM from Canada ਤੋਂ। ਭਰਾ ਇੱਕ ਹੈ ਜੀ ਮੁੰਡੇ ਦਾ ਕੈਨੇਡਾ ਦੇ ਵਿੱਚ। ਪਿਤਾ ਇਹਨਾਂ ਦੇ ਚੰਦਰਹਾਂਸ ਨੇ ਜੀ ਤੇ ਮੁੰਡੇ ਦਾ ਕੰਮ ਕਾਰ ਹੈ ਜੀ, ਮੁੰਡਾ ਕੈਨੇਡਾ ਦਾ PR ਹੈ, ਵਰਕ ਕਰਦੇ ਨੇ ਜੀ ਟਰਾਲਾ ਆਪਰੇਟਰ ਦਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਬੀਟੈਕ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਜਨਰਲ ਕਾਸਟ ਦੀ ਹੋਵੇ ਜੀ ਕੁੜੀ। ਪਠਾਨਕੋਟ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਜਲੰਧਰ ਏਰੀਏ ਨੂੰ ਪਹਿਲ ਹੈ ਜੀ। ਸੋ ਪਾਲਮਪੁਰ, ਧਾਰੀਵਾਲ ਏਰੀਆ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਢੀਂਡਸਾ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੋਈ ਹੈ ਜੀ। ਉਮਰ 1995 ਦੇ ਵਿੱਚ ਹੈ। ਕੱਦ ਮੁੰਡੇ ਦਾ 5 ਫੁੱਟ 10 ਇੰਚ ਹੈ ਜੀ। ਭਰਾ ਇਹਨਾਂ ਦਾ ਇੱਕ ਹੈ, ਭੈਣ ਇੱਕ ਮੈਰਿਡ ਹੈ। ਮਾਤਾ ਪਿਤਾ ਮੁੰਡੇ ਦੇ ਐਕਸਪਾਇਰ ਨੇ ਜੀ ਦੋਨੋਂ। ਕੰਮ ਕਾਰ ਹੈ ਮੁੰਡੇ ਦਾ ਜੀ, ਮੁੰਡਾ ਰਾਜ ਮਿਸਤਰੀ ਦਾ ਕੰਮ ਕਰਦਾ ਹੈ। ਮਕਾਨ ਸਿੰਪਲ ਹੈ ਜੀ ਮੁੰਡੇ ਦਾ। ਮੁੰਡਾ ਨਸ਼ਾ ਰਹਿਤ ਹੈ ਜੀ। ਸੋ ਮੰਗ ਹੈ ਪਰਿਵਾਰ ਦੀ ਕੁੜੀ ਘਰੇਲੂ ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ। ਹੋਰ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਰਿਸ਼ਤੇ ਦੀ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਜ਼ਿਲ੍ਹਾ ਜਲੰਧਰ ਤੋਂ ਹੈ ਜੀ ਮੁੰਡਾ ਇਹ। ਕਾਸਟ ਇਹਨਾਂ ਦੀ ਮਹਿਰੇ ਰਾਜਪੂਤ ਹੈ ਜੀ। ਉਮਰ 14/12/1992 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ 5 ਫੁੱਟ 10 ਇੰਚ ਹੈ। ਗੋਤ ਇਹਨਾਂ ਦਾ ਮਾਹਰ ਹੈ ਜੀ। ਪੜ੍ਹਾਈ ਮੁੰਡੇ ਨੇ ਕਰੀ ਹੈ ਜੀ MBA master degree. ਭਰਾ ਦੋ ਨੇ ਜੀ ਮੁੰਡੇ ਦੇ ਕੈਨੇਡਾ ਦੇ ਵਿੱਚ, ਭੈਣ ਇੱਕ ਹੈ ਜੀ ਕੈਨੇਡਾ ਦੇ ਵਿੱਚ। ਮੁੰਡਾ ਇਹ ਤਲਾਕਸ਼ੁਦਾ ਹੈ ਜੀ, ਨਸ਼ੇ ਤੋਂ ਰਹਿਤ ਆ। ਸੋ ਕੰਮਕਾਰ ਹੈ ਜੀ ਮੁੰਡਾ ਕਾਰਪੈਂਟਰ ਦਾ ਕੰਮ ਕਰਦਾ, PR ਦੀ ਫਾਈਲ ਮੁੰਡੇ ਦੀ ਅਪਲਾਈ ਕਰੀ ਹੋਈ ਆ। ਪਿਤਾ ਮੁੰਡੇ ਦੇ ਗ੍ਰੰਥੀ ਸਿੰਘ ਨੇ ਜੀ ਮੋਗੇ ਦੇ ਵਿੱਚ, ਆਪਣੇ ਦੋ ਘਰ ਨੇ ਇਹਨਾਂ ਦੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੇ ਵਿੱਚ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੀ ਐਡ ਦੇ ਸਕਦੇ ਹੋ ਜੀ ਸਾਡੇ ਨਾਲ ਸੰਪਰਕ ਕਰਕੇ। ਸੋ ਜਿੰਨੇ ਵੀ ਰਿਸ਼ਤੇ ਆਪਾਂ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਡੇ ਨਾਲ ਜਿਹੜੇ ਵੀ ਰਿਸ਼ਤੇ ਦੀ ਮੈਚ ਹੁੰਦੀ ਹੈ ਜੀ, ਜਿਸ ਤਰ੍ਹਾਂ ਨੇ ਪਰਿਵਾਰ ਨੇ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਆਪਣਾ, ਸੋ ਅਗਰ ਤੁਹਾਡੇ ਨਾਲ ਉਹ ਮੰਗ ਮੈਚ ਹੁੰਦੀ ਹੈ, ਫਿਰ ਹੀ ਤੁਸੀਂ ਪਰਿਵਾਰ ਨਾਲ ਗੱਲਬਾਤ ਕਰਿਆ ਕਰੋ। ਸੋ ਜਿੰਨੇ ਵੀ ਰਿਸ਼ਤੇ ਨੇ ਪਰਿਵਾਰਾਂ ਦੇ ਨੰਬਰ ਸਮੇਤ ਨੇ, ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।